ਬੇਟਾ, ਤੁਹਾਡੀ ਮਿਹਰਬਾਨੀ ਤੁਸੀਂ ਬੁਲਾਇਆ, ਪਰ ਮੈਂ ਖੁਸ਼ੀ ਤੇ ਮਾਣ ਨਹੀਂ ਮਹਿਸੂਸ ਕਰ ਰਿਹਾ। ਮੈਂ ਇੱਕ ਸ਼ਰਮ ਦਾ ਅਹਿਸਾਸ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋ ਰਿਹਾ। ਉਹ ਸ਼ਰਮ ਕਿਹੜੀ ਗੱਲ ਦੀ ਹੈ ਕਿ ਜਿਹੜੀ ਸਾਡੇ ਬਾਪ ਦਾਦੇ ਪੜਦਾਦੇ ਨੇ ਸਾਨੂੰ ਵਿਰਾਸਤ ਦਿੱਤੀ ਸੀ, ਉਹ ਅਸੀਂ ਤੁਹਾਡੇ ਵਾਸਤੇ ਸਾਂਭ ਕੇ ਨਹੀਂ ਰੱਖ ਸਕੇ। ਜਦੋਂ ਅਸੀਂ ਛੋਟੇ ਸੀ, ਅੱਠ ਫੁੱਟ ਤੇ ਖੂਹ ਚੋਂ ਪਾਣੀ ਨਿਕਲ ਆਉਂਦਾ ਸੀ, ਹੁਣ ਸਾਢੇ ਤਿੰਨ ਸੌ ਫੁੱਟ ਤੇ ਚਲਾ ਗਿਆ। ਤੁਹਾਡੇ ਬੱਚੇ ਅੱਗੋਂ ਕੀ ਕਰਨ? ਜਦੋਂ ਅਸੀਂ ਛੋਟੇ ਸੀ, ਸਾਨੂੰ ਕਦੇ ਕਿਸੇ ਇਹ ਨਹੀਂ ਸੀ ਆਖਿਆ ਸ਼ਹਿਰ ਦੇ ਵਿੱਚ ਬਚ ਕੇ ਲੰਘੋ, ਹਵਾ ਦੇ ਵਿੱਚ ਪ੍ਰਦੂਸ਼ਣ ਹੈ। ਅਸੀਂ ਤੁਹਾਡੇ ਵੇਲੇ ਤੱਕ ਪ੍ਰਦੂਸ਼ਣ ਪੈਦਾ ਕਰਤਾ। ਅਸੀਂ ਛੋਟੇ ਸੀ, ਵੇਈ ਵਗਦੀ ਚ, ਚੋਅ ਵਗਦੀ ਚ ਤਾਂਬੇ ਦਾ ਸਿੱਕਾ ਸੁੱਟ ਕੇ ਇੱਕ ਦੂਜੇ ਨੂੰ ਕਹਿੰਦੇ ਹੁੰਦੇ ਸੀ ਹੇਠਾਂ ਰੇਤ ਤੇ ਪਿਆ ਦਿਸਦਾ। ਅੱਜ ਵੇਈਆਂ ਤੋਂ ਚੋਆਂ ਦੇ ਵਿੱਚ ਤੁਸੀਂ ਜਗਦੀ ਟਾਰਚ ਸੁੱਟਦੇ ਹੋ, ਬਲਬ ਸੁੱਟਦੇ ਹੋ, ਦਿਸਦਾ ਨਹੀਂ, ਕਿਉਂਕਿ ਇੰਨਾ ਗੰਦ ਵਗਦਾ। ਇਹ ਮੇਰੀ ਪੀੜ੍ਹੀ ਦੇ ਲੋਕਾਂ ਨੇ ਵਗਾਇਆ। ਨਹੀਂ ਸੀ ਆਖਿਆ ਕਿ ਬਤਾਊਂ ਨਾ ਖਾਈਂ, ਬੈਂਗਣ ਨਾ ਖਾਈਂ, ਇਹਦੇ ਵਿੱਚ ਕੈਮੀਕਲ ਹੁੰਦਾ ਹੈ। ਹੁਣ ਮੈਂ ਆਰਮੀ ਵਾਲਿਆਂ ਦੇ ਡਾਈਟੀਸ਼ੀਅਨ ਦੇ ਉਹਨਾਂ ਦੇ ਰਿਫਰੈਸ਼ਰ ਕੋਰਸ ਦੇ ਦਿਨਾਂ 'ਚ ਗਿਆ ਤੇ ਉਹਨਾਂ ਦੇ ਡਾਈਟੀਸ਼ੀਅਨ ਨੇ, ਆਰਮੀ ਦੇ ਨੇ ਆਖਿਆ ਕਿ ਅਸੀਂ ਸਾਰਿਆਂ ਨੂੰ ਇਹ ਸੁਜੈਸਟ ਕਰਦੇ ਹਾਂ, ਬਾਜ਼ਾਰ ਜਾਣਾ, ਵੇਖ ਕੇ ਬੈਂਗਣ ਉਹ ਚੁੱਕਿਓ ਜਿਹਨੂੰ ਕੀੜਾ ਲੱਗਾ ਹੋਵੇ, ਕੀੜੇ ਵਾਲਾ ਹਿੱਸਾ ਕੱਟ ਦਿਓ, ਬਾਕੀ ਖਾ ਲਿਓ। ਜਿਹਨੂੰ ਕੀੜਾ ਨਹੀਂ ਲੱਗਾ ਉਹ ਸਿਰਫ ਕੈਮੀਕਲ ਆ, ਤੇ ਜਿਹੜੇ ਬੈਂਗਣ ਦੇ ਵਿੱਚ ਕੀੜਾ ਹੈ, ਜੇ ਉਹ ਕੀੜੇ ਨੂੰ ਜਿੰਦਾ ਰੱਖ ਸਕਦਾ ਤੇ ਤੁਹਾਨੂੰ ਵੀ ਰੱਖ ਲਏਗਾ। ਇਹ ਵੀ ਦਿਨ ਆਉਣੇ ਸੀ। ਮੈਂ ਬਚਪਨ ਦੇ ਵਿੱਚ ਇਹ ਸੁਣਦਾ ਸੀ ਫਲਾਨਾ ਬੜਾ ਬੇਈਮਾਨ ਹੈ, ਫਿਰ ਲੋਕਾਂ ਨੇ ਕਹਿਣਾ ਬੰਦ ਕਰਤਾ। ਹੁਣ ਤੀਹ ਸਾਲਾਂ ਬਾਅਦ ਫਿਰ ਕਹਿਣ ਲੱਗੇ ਨੇ, ਤੇ ਹੁਣ ਇਹ ਨਹੀਂ ਕਹਿੰਦੇ ਫਲਾਨਾ ਬੜਾ ਬੇਈਮਾਨ ਹੈ, ਹੁਣ ਕਹਿੰਦੇ ਫਲਾਨਾ ਬੜਾ ਬੇਵਕੂਫ ਹੈ, ਅਜੇ ਵੀ ਇਮਾਨਦਾਰੀ ਨਾਲ ਚੰਬੜਿਆ ਪਿਆ। ਇਹ ਸਾਰਾ ਕੁਝ ਸਿਰ ਪਰਨੇ ਕਦੋਂ ਹੋਇਆ? ਉਦੋਂ ਹੋਇਆ ਜਦੋਂ ਮੇਰੀ ਪੀੜ੍ਹੀ ਵਿਕਾਸ ਕਰ ਰਹੀ ਸੀ। ਜੇ ਇਹ ਸਾਰੇ ਦੌਰ 'ਚ ਹੋਇਆ, ਮੈਂ ਬਾਕੀ ਸਾਰਿਆਂ ਦੇ ਨੁਕਸ ਕੱਢਾਂ, ਨੁਕਸਾਂ 'ਚ ਮੈਂ ਭਾਈਵਾਲ ਨਹੀਂ। ਜਦੋਂ ਇਹਨਾਂ ਤੀਹ ਪੈਂਤੀ ਸਾਲਾਂ 'ਚ ਆ ਸਾਰੇ ਗੁਨਾਹ ਹੋਏ ਨੇ, ਔਰ ਇਹ ਗੁਨਾਹ ਤੁਹਾਡੇ ਖਿਲਾਫ ਅਸੀਂ ਕੀਤੇ ਨੇ, ਮੇਰੀ ਪੀੜ੍ਹੀ ਨੇ ਕੀਤੇ ਨੇ। ਮੇਰੀ ਪੀੜ੍ਹੀ ਦੇ ਲੋਕ ਜਦੋਂ ਇਹ ਪਾਪ ਕਰਦੇ ਪਏ ਸੀ, ਇਹਦੇ ਵਿੱਚ ਪੁਆਇੰਟ ਇੱਕ ਪਰਸੈਂਟ, ਪੁਆਇੰਟ ਜ਼ੀਰੋ ਇੱਕ ਪਰਸੈਂਟ, ਪੁਆਇੰਟ ਜ਼ੀਰੋ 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 ਇੱਕ ਪਰਸੈਂਟ ਕੁਝ ਨਾ ਕੁਝ ਹਿੱਸਾ ਤੇ ਗੁਨਾਹ ਕਰਨ ਦੇ ਵਿੱਚ ਮੇਰਾ ਵੀ ਹੈਗਾ ਨਾ। ਇਸ ਕਰਕੇ ਜਦੋਂ ਮੈਂ ਤੁਹਾਡੇ ਕੋਲ ਆਉਣਾ, ਮੈਂ ਤੁਹਾਨੂੰ ਨਹੀਂ ਵੇਖਦਾ, ਮੈਂ ਤੁਹਾਡੇ ਵਿੱਚੋਂ ਆਪਣੇ ਦੋ ਬੱਚੇ ਵੇਖਦਾ। ਮੈਂ ਉਦੋਂ ਸੋਚਦਾ ਕਿ ਇਸ ਪੀੜ੍ਹੀ ਦੇ ਵਾਸਤੇ ਅਸੀਂ ਛੱਡਿਆ ਕੀ, ਅਸੀਂ ਇਸ ਵਿਰਾਸਤ ਨੂੰ ਬਹੁਤ ਖਰਾਬ ਕਰਤਾ। ਇਸੇ ਗੱਲ ਤੇ ਆ ਕੇ ਮੈਂ ਆਪਣੀ ਗੱਲ ਖਤਮ ਕਰਨੀ ਹੈ ਕਿ ਬੇਟਾ ਕੋਸ਼ਿਸ਼ ਕਰਿਓ ਕਿ ਜਿੰਨਾ ਕੁ ਹੋ ਸਕੇ ਸਮਾਜ ਦਾ ਗੰਦ ਸਾਫ਼ ਕੀਤਾ ਜਾ ਸਕੇ। ਤੇ ਸਾਡੇ ਵਿੱਚੋਂ ਜਿਹੜੇ ਕਹਿੰਦੇ ਮੇਥੋਂ ਨਹੀਂ ਕੀਤਾ ਜਾਣਾ, ਮੇਰੇ ਕੋਲ ਟਾਈਮ ਨਹੀਂ, ਮੇਰੀ ਸਮਰੱਥਾ ਨਹੀਂ, ਉਹਨਾਂ ਸਾਰਿਆਂ ਨੂੰ ਮੇਰੀ ਇੱਕੋ ਇੱਕ ਬੇਨਤੀ ਹੈ ਕਿ ਬੇਟਾ ਸਾਫ਼ ਕਰਿਓ। ਇਸ ਕਰਕੇ ਸਾਫ਼ ਕਰਿਓ ਕਿ ਅਸੀਂ ਕਿਸੇ ਦੇ ਕਰਜ਼ਦਾਰ ਹਾਂ। ਪਹਿਲਾਂ ਲੋਕੀ ਕਹਿੰਦੇ ਹੁੰਦੇ ਸੀ ਥਾਣੇ ਕਚਹਿਰੀਆਂ ਥਾਣੇ 'ਚ ਝੂਠ ਬੋਲ ਲਈਦਾ, ਅਦਾਲਤ ਵਿੱਚ ਨਹੀਂ ਬੋਲੀਦਾ, ਸਹੁੰ ਖਾਣੀ ਪੈਂਦੀ ਹੈ। ਹੁਣ ਲੋਕੀ ਅਦਾਲਤ ਵਿੱਚ ਗੁਟਕੇ ਤੇ ਹੱਥ ਰੱਖ ਕੇ, ਗੀਤਾ ਤੇ ਹੱਥ ਰੱਖ ਕੇ ਸਹੁੰ ਖਾ ਕੇ ਝੂਠ ਬੋਲਦੇ ਆ।
ਫਿਰ ਕਹਿੰਦੇ ਪੰਚਾਇਤ 'ਚ ਨਹੀਂ ਝੂਠ ਬੋਲੀਦਾ, ਬੋਲਣ ਲੱਗ ਪਏ। ਫਿਰ ਕਹਿੰਦੇ ਧਰਮ ਸਥਾਨ 'ਚ ਨਹੀਂ ਬੋਲੀਦਾ। ਅੱਜ ਕੱਲ੍ਹ ਧਰਮ ਸਥਾਨਾਂ ਵਿੱਚ ਵੀ ਝੂਠ ਬੋਲਿਆ ਜਾਣ ਲੱਗ ਪਿਆ। ਪਰ ਇੱਕ ਥਾਂ ਰਹਿ ਗਈ ਜਿੱਥੇ ਅਜੇ ਅਸੀਂ ਝੂਠ ਨਹੀਂ ਬੋਲ ਸਕਦੇ। ਉਹ ਥਾਂ ਕਿਹੜੀ ਹੈ? ਕੱਲ੍ਹ ਸਵੇਰੇ ਜਦੋਂ ਮੈਂ ਸੁੱਤਾ ਉੱਠਾਂਗਾ, ਸਭ ਤੋਂ ਪਹਿਲਾਂ ਬਾਥਰੂਮ ਜਾ ਕੇ ਪਾਣੀ ਦੀ ਚੁਲੀ ਲੈ ਕੇ ਆਪਣੇ ਚਿਹਰੇ ਤੇ ਮਾਰਾਂਗਾ। ਫਿਰ ਮੈਂ ਸ਼ੀਸ਼ੇ ਉੱਤੇ ਝਾਕਾਂਗਾ। ਅੰਮ੍ਰਿਤ ਵੇਲੇ ਉਹ ਸ਼ੀਸ਼ੇ ਦੇ ਵਿੱਚੋਂ ਦੋ ਅੱਖਾਂ ਮੇਰੇ ਵੱਲ ਝਾਕਣਗੀਆਂ। ਉਹ ਦੋ ਅੱਖਾਂ ਮੇਰੇ ਸਰੀਰ ਦੀਆਂ ਅੱਖਾਂ ਨਹੀਂ, ਉਹ ਦੋ ਅੱਖਾਂ ਮੇਰੀ ਜ਼ਮੀਰ ਦੀਆਂ ਅੱਖਾਂ। ਮੈਂ ਸਾਰੀ ਦੁਨੀਆ ਦੇ ਕੋਲ ਝੂਠ ਬੋਲ ਸਕਦਾ। ਮੈਂ ਨਰਿੰਦਰ ਮੋਦੀ ਤੇ ਕੈਪਟਨ ਅਮਰਿੰਦਰ ਸਿੰਘ ਕੋਲ ਝੂਠ ਬੋਲ ਸਕਦਾ। ਮੈਂ ਡੋਨਲਡ ਟਰੰਪ ਤੇ ਵਲਾਦੀਮੀਰ ਪੁਤਿਨ ਦੇ ਕੋਲ ਝੂਠ ਬੋਲ ਸਕਦਾ। ਮੈਂ ਗੁਰਦੁਆਰੇ ਤੇ ਮੰਦਿਰ 'ਚ ਝੂਠ ਬੋਲ ਸਕਦਾ। ਪਰ ਜਦੋਂ ਉਹਨਾਂ ਦੋ ਅੱਖਾਂ ਨੇ ਆਖਿਆ ਕੱਲ੍ਹ ਕੀ ਕੀਤਾ ਸੀ, ਮੈਂ ਉਹਨਾਂ ਦੋ ਅੱਖਾਂ ਦੇ ਸਾਹਮਣੇ ਝੂਠ ਨਹੀਂ ਬੋਲ ਸਕਦਾ, ਨਾ ਤੁਹਾਡੇ ਤੋਂ ਬੋਲਿਆ ਜਾਣਾ। ਜੇ ਤੁਸੀਂ ਇਹ ਨਹੀਂ ਚਾਹੁੰਦੇ ਕਿ ਕੱਲ੍ਹ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਆਪਣੀ ਜ਼ਮੀਰ ਦੇ ਸਾਹਮਣੇ ਸ਼ਰਮਿੰਦਾ ਹੋਣਾ ਪਵੇ, ਤੇ ਫਿਰ ਕੋਸ਼ਿਸ਼ ਕਰਿਓ ਅਸੀਂ ਗੰਦ ਸਾਫ਼ ਕਰੀਏ। ਤੇ ਜਿਹੜੇ ਤੁਹਾਡੇ ਚੋਂ ਕਹਿੰਦੇ ਆ ਕਿ ਅਸੀਂ ਗੰਦ ਸਾਫ਼ ਕਰਨ ਜੋਗੇ ਨਹੀਂ, ਸਾਡੇ ਕੋਲ ਵਕਤ ਨਹੀਂ, ਸਾਡੇ ਕੋਲ ਸਮਰੱਥਾ ਨਹੀਂ, ਕਿਤੇ ਬਾਹਰ ਜਾਣ ਦੀ ਲੋੜ ਨਹੀਂ, ਆਪੋ ਆਪਣੀ ਜ਼ਮੀਰ ਨਾਲ ਇੱਕ ਗੱਲ ਦਾ ਪ੍ਰਣ ਕਰੋ ਕਿ ਜੇ ਗੰਦ ਸਾਫ਼ ਕਰਨ ਜੋਗੇ ਨਹੀਂ ਤੇ ਅੱਜ ਤੋਂ ਬਾਅਦ ਤੁਹਾਡੇ ਚੋਂ ਕਿਸੇ ਦਾ ਨਾਂ ਗੰਦ ਪਾਉਣ ਵਾਲਿਆਂ 'ਚ ਨਹੀਂ ਆਉਣਾ ਚਾਹੀਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।